ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਕਿ ਚਾਰ?
ਤਿੰਨ ਆ ਵੀਰੇ।
ਤਿੰਨ ਵਹਿੜਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ, ਇੱਕ ਤਾਂ ਹੁਣੇ ਹੀ ਸੂਈ ਆ, ਮੇਰੇ ਆਏ ਤੋਂ ਹੀ ਸੂਈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਬਸ
ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰ।
ਫੋਨ ਨੰਬਰ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇਕਿਆਨਵੇਂ ਸੂਏ ਸੂਈ ਆ,
ਵੀਰੇ ਯਾਰ ਦੂਜੇ ਸੂਏ ਸੂਈ, ਅਗਲਾ ਭਲਾ ਯਾਰ ਪੰਜਵੇਂ ਮੰਨ ਲਈ, ਪਿਓਰ ਦੂਜਾ, ਪਿੰਡੋਂ ਲਈ ਆ ਵੱਛੀ, ਆਪਣੇ ਪਿੰਡੋਂ ਹੀ ਆਉਂਦੀ ਕੋਈ ਸੂਪੀ, ਅੱਧਾ ਘੰਟਾ ਹੋਇਆ ਲਿਆਂਦੀ ਨੂੰ।
ਠੀਕ, ਆਪਦੇ ਪਿੰਡੋਂ ਹੀ ਲਈ ਆ। ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਯਾਰ ਉਹਨਾਂ ਨੇ ਬਾਈ ਪਲੱਸ ਦੱਸਿਆ, ਆਪਾਂ ਵੀਹ ਮੰਨ ਕੇ ਲਈਏ।
ਠੀਕ ਹੈ।
ਹਾਂ, ਮਗਰ ਵੱਛੀ ਵੀਰੇ ਇਹਦੀ।
ਮਗਰ ਕੀ ਆ? ਕੱਢੀਏ ਬਾਹਰ ਨੂੰ। ਦੋਸਤੋ, ਮਗਰ ਬੱਚਾ ਵੱਛੀ ਹੈ, ਫੀਮੇਲ ਕਾਫ ਬਛੜੀ ਆ। ਦੋਸਤੋ, ਇੱਕ ਨੰਬਰ ਦੂਜੇ ਸੂਏ ਬਾਈ ਕਹਿੰਦਾ ਸੂਈ ਆ, ਆਪਦੇ ਪਿੰਡੋਂ ਹੀ ਲਈ ਆ। ਜੇ ਕਿਸੇ ਨੇ ਪੰਜਵਾਂ ਸੂਆ ਮੰਨਣੀ ਤਾਂ ਬਾਈ ਕਹਿੰਦਾ ਭਾਵੇਂ ਪੰਜਵਾਂ ਸੂਆ ਮੰਨ ਲੇ, ਆਪਣੀ ਬਾਈ ਕਹਿੰਦਾ ਖਰੀਦੀ ਆ, ਰੀਜਨਲ ਦੂਜਾ ਸੂਆ, ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਦੋਸਤੋ, ਸੂਈ ਨੂੰ ਹਜੇ ਦੋ ਮਿੰਟ ਹੀ ਹੋਏ ਆ, ਤਾਂ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਬੱਚਾ ਵੀ ਤੁਸੀਂ ਵੇਖ ਲਓ, ਅਜੇ ਗਿੱਲਾ ਹੀ ਆ।
ਠੰਡੀ ਸੀਲ ਤਾਂ ਫੁੱਲ ਆ ਵੀਰੇ, ਠੰਡੀ ਸੀਲ ਤਾਂ ਫੁੱਲ ਹੈ।
ਸੀਲ ਸਾਊ ਪੂਰੀ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣ ਪੂਰਾ ਚੰਗਾ ਮੋਟਾ, ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ।
ਹਾਂ,
ਜਿਨ੍ਹਾਂ ਤੋਂ ਲਈ ਆ ਬਾਈ,
ਉਹਨਾਂ ਦੀ ਤਾਂ ਵੀਰੇ ਘਰ ਦੀ ਕੋਈ ਸੀ, ਕੋਈ ਉਹਨਾਂ ਦੀ ਲਿਆਂਦੀ ਨਹੀਂ ਸੀ, ਜੰਪ ਵਾਲੀ ਘਰ ਦੀ ਉਹਨਾਂ ਦੇ ਬੱਚੇ।
ਠੀਕ ਹੈ, ਉਹ ਕਹਿੰਦੇ ਅਸੀਂ ਬਾਈ ਕਿਲੋ ਦੁੱਧ ਚੋਇਆ, ਪਰ ਵੀਹ ਕਿਲੋ ਦੁੱਧ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ।
ਹਾਂ ਜੀ।
ਬਾਕੀ ਸੂਈ ਸਵਾਈ ਹੈਗੀ ਆ, ਜੇ ਐਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਸੂਈ ਵੀ ਆ, ਜਿਹਦੇ ਪਸੰਦ ਆਊਗੀ ਹੋਰ ਚਾਰਾਂ ਦਿਨਾਂ ਨੂੰ ਦੁੱਧ ਤਿਆਰ ਹੋ ਜਾਣਾ। ਅਗਲਾ ਭਾਵੇਂ ਦੋ ਟਾਈਮ, ਭਾਵੇਂ ਤਿੰਨ ਟਾਈਮ, ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜੇ। ਮਗਰ ਬੱਚਾ ਵੀ ਬਹੁਤ ਚੰਗਾ, ਆਪਦੀ ਮਾਂ ਵਰਗੀ ਆ, ਬੱਚੇ ਦੀ ਵੀ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਮਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦੋ ਨੰਬਰ ਤੇ ਆ ਜਾ, ਇਹਦਾ ਮੁੱਲ ਜਾਇਜ਼ ਆ।
ਮੁੱਲ ਇਹ ਵੀਰੇ ਪੈਂਹਠ ਹਜ਼ਾਰ ਦੀ ਦੇਣੀ ਆ, ਮੁੱਲ ਤਾਂ ਭਲਾ ਅਗਲਾ ਪਝੱਤਰ ਕਰਾ ਲੇ, ਅੱਸੀ ਕਰਾ ਲੇ, ਪੈਂਹਠ ਦੀ ਦੇ ਦਿਆਂਗੇ ਆਪਾਂ।
ਠੀਕ ਹੈ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇਣੀ ਆ। ਮੁੱਲ ਭਾਵੇਂ ਪਝੱਤਰ ਅੱਸੀ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਕੋਈ ਭੈਣ ਭਰਾ ਨਿੱਕੀ ਜਿਹੀ ਨਾ ਮੰਨੇ, ਰੇਲ ਗੱਡੀ ਦੇ ਡੱਬੇ ਜਿੱਡੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ, ਪੈਂਹਠ ਹਜ਼ਾਰ ਦੀ ਦੇ ਦਿਆਂਗੇ ਬਾਈ ਕਹਿੰਦਾ, ਵਿੱਚੋਂ ਕੋਈ ਥੋੜਾ ਘਣਾ ਚਲੋ ਮਾਨਤਾਨ ਹੋ ਜਾਊਗਾ। ਦੋ ਨੰਬਰ ਤੇ ਆ ਜਾ।
ਦੋ ਨੰਬਰ ਵੀਰੇ ਅੱਜ ਸਵੇਰ ਸੂਈ ਆ ਪੰਜ ਵਜੇ।
ਠੀਕ ਆ, ਇਹ ਵੀ ਪਿੰਡੋਂ ਲਈ ਆ।
ਹਾਂ, ਇਹ ਇਹ ਵੀਰੇ ਲਿਆਂਦੀ ਆ ਪਾਸੇ ਆ ਪਿੰਡਾਂ 'ਚ, ਐਵੇਂ ਝੂਠ ਮਾਰੀ ਜਾਈਏ।
ਠੀਕ ਆ, ਹੂੰ ਸਹੀ ਆ।
ਹਾਂ,
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਇਹਨੂੰ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ, ਬਾਕੀ ਅਗਲਾ ਸੇਵਾ ਸਿਰ ਤੇ ਹੁੰਦਾ ਬਈ, ਅਗਲਾ ਪਾਊਗਾ ਨੀ ਕੁਛ, ਦੁੱਧ ਵੀ ਕਾਹਦਾ ਦੇਣਾ ਇਹਨੂੰ।
ਜਾਇਜ਼ ਜਿਹਾ ਮੁੱਲ
ਇਹ ਦੇ ਦਿਆਂਗੇ ਵੀਰੇ ਅੜਤਾਲੀ ਹਜ਼ਾਰ ਦੀ ਵੈੜ।
ਇਹ ਵੀ ਬਾਈ ਕਹਿੰਦਾ ਸੁਬਾਹ ਹੀ ਸੂਈ ਆ, ਅੜਤਾਲੀ ਹਜ਼ਾਰ ਦੀ ਦੇ ਦਿਆਂਗੇ। ਸੋਲਾਂ ਸਤਾਰਾਂ ਕਿਲੋ ਬਾਈ ਦਾ ਦੁੱਧ ਪਿਆ ਜੂ। ਵਹਿੜ ਇੱਕ ਨੰਬਰ ਫੁੱਲ ਹੀ ਵੱਡੀ ਆ, ਵਹਿੜ ਦੋ ਨੰਬਰ ਵੀ ਵੱਡੀ ਆ, ਇੱਕ ਨੰਬਰ ਤਾਂ ਸਾਰੀਆਂ ਵਹਿੜਾਂ ਨਾਲੋਂ ਹੀ ਵੱਡੀ ਆ। ਹਵਾਨਾ ਸੋਹਣਾ ਠੋਸ ਨਿੱਗਰ ਆ। ਦੁਪਹਿਰੇ ਵੀਡੀਓ ਬਣਾ ਰਹੇ ਆ ਇੱਕ ਡੇਢ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸੂਈ ਸਵਾਈ ਹੈਗੀ ਆ, ਸ਼ਾਮ ਤੱਕ ਹਵਾਨਾ ਬੋਲੇ ਨਾਲ ਭਰ ਲੈਣਾ। ਸੋਲਾਂ ਸਤਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਵੀ ਕਹਿ ਦੇਣਾ, ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ। ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ ਭਾਵਾਂ।
ਠੰਡੀਆਂ ਸੀਲ ਤਾਂ ਫੁੱਲ ਆ ਵੀਰੇ।
ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਗੁਲਾਬੀ ਆ, ਸੀਲ ਸਾਊ ਫੁੱਲ ਹੈ। ਮੁੱਲ ਇਹਦਾ ਕਿੰਨਾ?
ਇਹਦਾ ਵੀਰੇ ਅੜਤਾਲੀ ਦੀ ਦੇ ਦਿਆਂਗੇ।
ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੋ ਨੰਬਰ ਦੇ ਦਿਆਂਗੇ। ਪੂਰੀ ਫੁੱਲ ਵੱਡੀ ਵਹਿੜ ਆ। ਤਿੰਨ ਨੰਬਰ ਤੇ ਆਇਆ ਜਰਸੀ ਦੇ।
ਤਿੰਨ ਨੰਬਰ ਵੀਰੇ ਜਰਸੀ ਦਾ ਦੰਦਾਂ 'ਚ ਹੀ ਹੈ ਵੈੜ ਹਜੇ।
ਠੀਕ ਹੈ,
ਇਹ ਦੂਜਾ ਸੂਆ ਸੂੰਦੀ ਆ ਪਿਓਰ ਹੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਯਾਰ ਇਹ ਵੀ ਹੋ ਸਕਦਾ ਅੱਜ ਨਾ ਕੱਲ ਨੂੰ ਸੂਪੇ, ਤਿਆਰ ਹੀ ਫਿਰਦੀ ਹੈ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਯਾਰ ਇਹਨੂੰ ਦੇਣਾ ਚਾਹੀਦਾ ਪੰਦਰਾਂ ਸੋਲਾਂ ਕਿਲੋ।
ਜਾਇਜ਼ ਜਿਹਾ ਮੁੱਲ।
ਇਹ ਦੇ ਦਿਆਂਗੇ ਵੀਰੇ ਤਰਤਾਲੀ ਹਜ਼ਾਰ ਦੀ।
ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਦੂਜੇ ਸੂਏ ਬਾਈ ਕਹਿੰਦਾ ਇਹ ਸੂੰਦੀ ਆ, ਸੂਣ ਨੂੰ ਤਿਆਰ ਹੀ ਹੈ। ਬਾਈ ਕਹਿੰਦਾ ਹੋ ਸਕਦਾ ਅੱਜ ਸੂਪੇ ਰਾਤ ਨੂੰ, ਹੋ ਸਕਦਾ ਕੱਲ ਨੂੰ ਸੂਪੇ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਜਰਸੀ ਵੱਡੀ ਆ, ਕੱਦ ਕਾਠ ਵਾਲੀ ਆ, ਹੂੰ ਸੀਲ ਪੂਰੀ ਆ।
ਬਾਕੀ ਸੀਲ ਠੰਡੀ ਫੁੱਲ ਆ ਵੀਰੇ, ਜਿਵੇਂ ਮਰਜ਼ੀ ਅਗਲਾ ਬੈਠਾ ਰਵੇ।
ਆ ਤੁਸੀਂ ਵੇਖ ਲਓ, ਥਣ ਸੋਹਣੇ ਆ, ਆਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਤਰਤਾਲੀ ਹਜ਼ਾਰ ਚੋਂ ਮਾਨ ਤਾਨ ਹੋ ਜੂ। ਬਦਾਮੀ ਰੰਗ ਦੀ ਵੱਡੀ ਜਰਸੀ ਆ, ਸਿੰਗਾਂ ਦੀ ਝੁੰਗੀ ਆ, ਛੋਟੇ ਛੋਟੀਆਂ ਸਿੰਗੀਆਂ ਜੀਆਂ ਹੈਗੀਆਂ। ਜੋ ਚੀਜ਼ ਆ ਉਹ ਤੁਹਾਡੇ ਸਾਹਮਣੇ ਆ, ਬਾਕੀ ਤੁਸੀਂ ਆ ਕੇ ਵੀ ਵੇਖ ਲੈਣੀ ਆ, ਤੁਹਾਨੂੰ ਦੱਸਤਾ। ਛੋਟੀਆਂ ਛੋਟੀਆਂ ਸਿੰਗੀਆਂ ਹੈਗੀਆਂ, ਪਰ ਵੱਛੀ ਕੱਦ ਕਾਠ ਵਾਲੀ ਆ। ਜੇ ਸਿੰਗੀਆਂ ਜੀਆਂ ਨਾ ਹੁੰਦੀਆਂ ਮੁੱਲ ਵੀ ਇਹਦਾ ਪਚਵੰਜਾ ਹਜ਼ਾਰ ਹੋਣਾ ਸੀਗਾ। ਪਰ ਜਿਹੜੇ ਭੈਣ ਭਰਾ ਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਛੋਟੇ ਛੋਟੇ ਕਹਿੰਦੇ ਵੀ ਕੀ ਆ, ਤੇ ਮੁੱਲ ਵੀ ਦਸ ਬਾਰਾਂ ਹਜ਼ਾਰ ਜੇ ਨਾ ਸਿੰਗ ਹੁੰਦੇ ਤਾਂ ਵੱਧ ਹੋਣਾ ਸੀਗਾ। ਪਰ ਵੈੜ ਵੱਡੀ ਆ, ਕੋਈ ਨਿੱਕੀ ਮਰੀ ਹੰਬੀ ਗੋਡੇ ਕੁ ਜਿੱਡੀ ਜਰਸੀ ਨਹੀਂ, ਕੱਦ ਕਾਠ ਵਾਲੀ ਆ। ਤਰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਕੱਦ ਵੱਡਾ ਹੀ ਆ, ਵਜਨ ਬਹੁਤ ਆ। ਦੋ ਨੰਬਰ ਇਹ ਵੀ ਬਾਈ ਦੱਸਦਾ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਅੜਤਾਲੀ ਹਜ਼ਾਰ ਮੁੱਲ ਹੈ, ਮਾਨ ਤਾਨ ਹੋ ਜੂ। ਥਣ ਭਾਂਡੇ ਦੀ ਸਾਫ ਸੁਥਰੀ ਹੈ, ਇੱਕ ਨੰਬਰ ਪਿੰਡੋਂ ਹੀ ਲਈ ਹੈ, ਹੁਣੇ ਸੂਈ ਆ। ਤੁਸੀਂ ਬੱਚਾ ਵੇਖ ਲਓ, ਗਿੱਲਾ ਹੀ ਪਿਆ। ਤਰਤਾਲੀ ਆ ਤਰਤਾਲੀ ਹਜ਼ਾਰ ਪਰਲੀ ਦਾ ਮੁੱਲ ਹੈ, ਇਹਦਾ ਪੈਂਹਠ ਹਜ਼ਾਰ ਮੁੱਲ ਹੈ।
ਪੈਂਹਠ ਹਜ਼ਾਰ।
ਸੌਰੀ, ਮੇਰੇ ਤੋਂ ਤਰਤਾਲੀ ਨਿਕਲ ਗਿਆ, ਐਵੇਂ ਕੋਈ ਭੈਣ ਭਰਾ ਬਾਅਦ ਚ ਕਹੀ ਜਾਵੇ ਬਾਈ ਤਰਤਾਲੀ ਮੁੱਲ ਕੀਤਾ। ਪੈਂਹਠ ਹਜ਼ਾਰ ਮੁੱਲ ਹੈ, ਵੀਹ ਕਿਲੋ ਦੁੱਧ ਪਿਆ ਜੂ। ਜਿਨ੍ਹਾਂ ਤੋਂ ਲਈ ਉਹ ਦੱਸਦੇ ਬਾਈ ਕਿਲੋ ਚੋਇਆ ਸੀ। ਬਾਕੀ ਜੇ ਏਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੜੈਕ, ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।